ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ ਸਾਡਾ YouTube channel Pawandeep Kaur and Taran. ਅੱਜ ਆਪਾਂ ਗੱਲ ਕਰਾਂਗੇ ਕਿ ਡੰਗਰ ਵਾਰ-ਵਾਰ ਰਿਪੀਟ ਕਿਉਂ ਹੁੰਦਾ ਹੈ। ਇਹਦੇ ਮੇਨ ਕਾਰਨ ਹੁੰਦੇ ਨੇ, ਕਈ ਗੱਲਾਂ ਤਾਂ ਡੰਗਰ ਦੇ ਅੰਦਰ ਕਮਜ਼ੋਰੀ ਹੁੰਦੀ ਹੈ, ਠੀਕ ਹੈ ਜੀ, ਜਾਂ ਕਈ ਗੱਲਾਂ ਡੰਗਰ ਤਾਰਾਂ ਹੀ ਸਾਫ਼ ਨਹੀਂ ਦਿੰਦਾ, ਜਾਂ ਉਹਨੂੰ ਅੰਦਰ ਇਨਫੈਕਸ਼ਨ ਹੋਈ ਹੁੰਦੀ ਹੈ। ਇਹ ਚੀਜ਼ਾਂ ਦਾ ਵੀ ਆਪਾਂ ਨੂੰ ਮੇਨ ਧਿਆਨ ਰੱਖਣਾ ਚਾਹੀਦਾ। ਇਸ ਇਸ ਕਾਰਨ ਵੀ ਡੰਗਰ ਵਾਰ-ਵਾਰ ਰਿਪੀਟਿੰਗ 'ਤੇ ਆਉਂਦਾ, ਠੀਕ ਹੈ ਜੀ। ਜਾਂ ਫਿਰ ਡੰਗਰ ਦੇ ਕਈ ਗੱਲਾਂ ਆਪਾਂ ਕਹਿ ਦਿੰਦੇ ਹਾਂ ਬੱਚੇਦਾਨੀ ਕਮਜ਼ੋਰ ਵੀ ਹੁੰਦੀ ਹੈ, ਉਹਦੇ ਵਾਰ ਉਹਦੇ ਕਾਰਨ ਵੀ ਡੰਗਰ ਵਾਰ-ਵਾਰ ਰਿਪੀਟ 'ਤੇ ਆ ਜਾਂਦਾ। ਕਈ ਗੱਲਾਂ ਆਪਾਂ ਕੀ ਕਰਦੇ ਹਾਂ, ਜੇ ਆਪਾਂ ਡਾਕਟਰ ਕਹਿੰਦੇ ਬੱਚੇਦਾਨੀ ਕਮਜ਼ੋਰ, ਆਪਾਂ ਕਹਿੰਦੇ ਹਾਂ ਤੁਸੀਂ ਟੀਕਾ ਲਾ ਦਿਓ, ਸੈੱਟ ਹੋ ਜੂਗੀ, ਕੋਈ ਨਾ ਤੁਸੀਂ ਟੀਕਾ ਲਾ ਦਿਓ। ਪਰ ਨਹੀਂ ਜੀ, ਕਦੇ ਵੀ ਐਂ ਟੀਕਾ ਨਾ ਭਰਾਓ, ਕਿਉਂਕਿ ਉਹਦੇ ਨਾਲ ਵੀ ਆਪਾਂ ਨੂੰ ਕਈ ਕਾਰਨ ਹੁੰਦੇ ਨੇ। ਕਈ ਗੱਲਾਂ ਡੰਗਰ ਨਹੀਂ ਵੀ ਰਹਿੰਦਾ, ਕਈ ਗੱਲਾਂ ਹਾਂ ਰਹਿ ਵੀ ਜਾਂਦਾ ਕਿਸੇ ਦਾ, ਹੈ ਨਾ, ਕਈ ਗੱਲਾਂ ਰਹਿੰਦਾ ਵੀ ਨਹੀਂ। ਮੇਨ ਕਾਰਨ ਇੱਕ ਇਹਨਾਂ ਨੂੰ ਵਾਰ-ਵਾਰ ਰਿਪੀਟ ਹੁੰਦੇ ਨੇ ਜਿਹੜੇ ਡੰਗਰ, ਉਹਨਾਂ ਦਾ ਮੇਨ ਕਾਰਨ ਮਿੰਨੀ ਮਿਕਚਰ ਵੀ ਹੈ। ਮਿੰਨੀ ਮਿਕਚਰ ਰੈਗੂਲਰ ਜ਼ਰੂਰ ਪਾਇਆ ਕਰੋ ਜੀ। ਜਿਵੇਂ ਆਪਾਂ ਫੀਡ ਜ਼ਰੂਰ ਪਾਉਂਦੇ ਹਾਂ, ਉਵੇਂ ਮਿੰਨੀ ਮਿਕਚਰ ਪਾਉਣਾ ਵੀ ਬਹੁਤ ਜ਼ਰੂਰੀ ਹੈ। ਉਹ ਕਈ ਕਮੀਆਂ ਨੂੰ ਦੂਰ ਕਰਦਾ ਇਹਨਾਂ ਦੇ ਅੰਦਰ, ਜਿਵੇਂ ਕਾਸੇ ਦੀ ਘਾਟ ਪੈ ਜਾਂਦੀ ਹੈ, ਉਹਨੂੰ ਵੀ ਦੂਰ ਕਰਦਾ। ਮਿੰਨੀ ਮਿਕਚਰ ਪਾਉਣਾ ਇੱਕ ਬਹੁਤ ਜ਼ਰੂਰੀ ਹੋ ਗਿਆ ਹੁਣ ਇਹਨਾਂ ਨੂੰ, ਕਿਉਂਕਿ ਅੱਗੇ ਤਾਂ ਡੰਗਰ ਜਿਹੜੇ ਹੁੰਦੇ ਤੇ ਉਹ ਬਾਹਰ ਚੁਗਦੇ ਹੁੰਦੇ ਸੀ, ਕਈ ਤਰ੍ਹਾਂ ਦੇ ਕੱਖ ਕੰਡਾ ਖਾਂਦੇ ਸੀਗੇ, ਠੀਕ ਹੈ ਜੀ। ਹੁਣ ਆਪਾਂ ਜਿਹੜਾ ਚੀਜ਼ ਇਹਨਾਂ ਨੂੰ ਪਾਵਾਂਗੇ, ਇਹ ਉਹੀ ਖਾਂਦੇ ਨੇ। ਇਸ ਕਾਰਨ ਇਹਨਾਂ ਦੇ ਅੰਦਰ ਵੀ ਬਹੁਤ ਘਾਟਾਂ ਪੈਣ ਲੱਗ ਗਈਆਂ। ਜ਼ਿਆਦਾ ਘਾਟ ਪੈਣ ਕਰਕੇ ਇਹ ਵਾਰ-ਵਾਰ ਰਿਪੀਟ 'ਤੇ ਆ ਜਾਂਦੇ ਨੇ। ਇਸ ਕਰਕੇ ਆਪਾਂ ਨੂੰ ਮਿੰਨੀ ਮਿਕਸਚਰ ਜ਼ਰੂਰ ਪਾਉਣਾ ਚਾਹੀਦਾ ਜੀ। ਤੁਸੀਂ ਜਿਹੜੀ ਮਰਜ਼ੀ ਕੰਪਨੀ ਦਾ ਮਿੰਨੀ ਮਿਕਸਚਰ ਪਾ ਲਓ, ਬਹੁਤ ਕੰਪਨੀਆਂ ਦੇ ਮਿੰਨੀ ਮਿਕਸਚਰ ਆਉਂਦੇ ਨੇ, ਠੀਕ ਹੈ ਜੀ। ਇਸ ਉਸ ਨੂੰ ਮਿੰਨੀ ਮਿਕਸਚਰ ਨੂੰ ਤੁਸੀਂ ਰੈਗੂਲਰ ਪਾਇਆ ਕਰੋ, ਇੱਕ ਡੰਗਰ ਨੂੰ ਪੰਜਾਹ ਗ੍ਰਾਮ ਮਿੰਨੀ ਮਿਕਸਚਰ ਜ਼ਰੂਰ ਪਾਇਆ ਕਰੋ। ਜਾਂ ਤੁਸੀਂ ਇਹ ਰੂਟੀਨ ਬਣਾ ਲਓ ਮਿੰਨੀ ਮਿਕਸਚਰ ਦੀ, ਜਿਵੇਂ ਆਪਾਂ ਫੀਡ ਪਾਉਂਦੇ ਹਾਂ, ਕੱਖਾਂ 'ਤੇ ਫੀਡ ਪਾ ਕੇ ਉਦੋਂ ਬਾਅਦ 'ਚ ਜਿਹੜਾ ਆਮ ਆਪਣੇ ਇੱਕ ਚਮਚਾ ਹੁੰਦਾ, ਉਹ ਸੁਬਾਹ ਸ਼ਾਮ ਫੀਡ ਦੇ ਉੱਤੇ ਪਾ ਦਿਆ ਕਰੋ ਅਤੇ ਥੋੜ੍ਹੇ ਜਿਹੇ ਕੱਖ ਹੱਥ ਮਾਰਤਾ ਕੱਖਾਂ ਦੇ ਵਿੱਚ ਰਲਾ ਕੇ, ਬਹੁਤ ਵਧੀਆ ਰਿਜ਼ਲਟ ਆਉਂਦਾ ਉਹਦਾ, ਫੀਡ ਦਾ ਵੀ ਅਤੇ ਮਿੰਨੀ ਮਿਕਸਚਰ ਦਾ ਵੀ। ਤੁਸੀਂ ਇਸ ਤਰੀਕੇ ਨਾਲ ਪਾ ਸਕਦੇ ਹੋ ਉਹਨੂੰ ਮਿੰਨੀ ਮਿਕਸਚਰ ਨੂੰ। ਮਿੰਨੀ ਮਿਕਸਚਰ ਤਾਂ ਆਮ ਜੇ ਮੈਂ ਤੁਹਾਨੂੰ ਕਹਾਂ ਵੀ ਤੁਸੀਂ ਇਹੀ ਜਿਹੜਾ ਮੈਂ ਦੱਸਾਂ ਵੀ ਉਹੀ ਮਿੰਨੀ ਮਿਕਸਚਰ ਪਾਓ, ਨਹੀਂ ਜੀ, ਜਿਹੜਾ ਤੁਹਾਨੂੰ ਬੈਸਟ ਲੱਗਦਾ ਉਹ ਮਿੰਨੀ ਮਿਕਸਚਰ ਪਾਇਆ ਕਰੋ। ਇੱਕ ਹੋਰ ਵੀ ਹੁੰਦਾ, ਜਿਵੇਂ ਆਪਾਂ ਨੇ ਅੱਜ ਇੱਕ ਮਹੀਨਾ ਇੱਕ ਇੱਕ ਪੈਕੇਟ ਪਾ ਕੇ ਜੀ ਮਹੀਨਾ ਲਾ ਲਓ, ਜਿਵੇਂ ਵੀ ਤੁਸੀਂ ਪਾਉਂਦੇ ਹੋ ਹੈ ਨਾ, ਮਹੀਨੇ 'ਚ ਪੈਕੇਟ ਖਤਮ ਹੁੰਦਾ ਕਿ ਤੁਹਾਡੇ ਪੰਦਰਾਂ ਦਿਨਾਂ 'ਚ। ਬਾਕੀ ਉਹ ਤਾਂ ਡੰਗਰਾਂ 'ਤੇ ਡਿਪੈਂਡਡ ਹੁੰਦਾ ਵੀ ਕਿਸੇ ਦੇ ਵੱਧ ਡੰਗਰ ਹੁੰਦੇ ਨੇ, ਕਿਸੇ ਦੇ ਘੱਟ।
ਤੁਸੀਂ ਕੀ ਕਰਦੇ ਹੋ, ਜਿਵੇਂ ਅੱਜ ਐਤਕੀਂ ਇੱਕ ਮਿੰਨੀ ਮਿਕਸਚਰ ਪਾ ਲਿਆ ਜੀ, ਕੋਈ ਵੀ ਕੰਪਨੀ ਦਾ ਲਾ ਲਓ, ਦੂਏ ਦਿਨ ਗੇਲਾਂ ਤੁਸੀਂ ਉਹਨੂੰ ਛੱਡ ਦਿੰਦੇ ਹੋ, ਕੋਈ ਤੁਹਾਨੂੰ ਹੋਰ ਦੱਸ ਦਿੰਦਾ ਵੀ ਇਹ ਵਧੀਆ, ਤੁਸੀਂ ਉਹਨੂੰ ਪਾਉਣ ਲੱਗ ਜਾਂਦੇ ਹੋ। ਕਦੇ ਵੀ ਇੱਦਾਂ ਨਾ ਕਰਿਆ ਕਰੋ, ਇੱਕ ਮਿੰਨੀ ਮਿਕਸਚਰ ਨੂੰ ਲਗਾਤਾਰ ਹੀ ਯੂਜ ਕਰੋ। ਜਿਵੇਂ ਕਿ ਆਪਾਂ ਨੂੰ ਵੀ ਡਾਕਟਰ ਕਹਿੰਦਾ ਵੀ ਤਿੰਨ ਮਹੀਨੇ ਤੁਸੀਂ ਦਵਾਈ ਖਾਓ ਜੀ, ਉਹਦਾ ਰਿਜ਼ਲਟ ਤੁਹਾਨੂੰ ਪਤਾ ਲੱਗੂ। ਇਸ ਤਰ੍ਹਾਂ ਹੀ ਤੁਸੀਂ ਇਹ ਮੰਨ ਕੇ ਚੱਲੋ ਵੀ ਇਹਨਾਂ ਨੂੰ ਤਿੰਨ ਮਹੀਨੇ ਲਗਾਤਾਰ ਇੱਕ ਮਿੰਨੀ ਮਿਕਸਚਰ ਜ਼ਰੂਰ ਪਾਇਆ ਕਰੋ, ਫਿਰ ਤੁਹਾਨੂੰ ਉਹਦਾ ਰਿਜ਼ਲਟ ਪਤਾ ਲੱਗੂਗਾ। ਜਦ ਨੂੰ ਤੁਸੀਂ ਉਹਨੇ ਰਿਜ਼ਲਟ ਦੇਣਾ ਹੁੰਦਾ ਮਿੰਨੀ ਮਿਕਸਚਰ ਨੇ, ਜਦ ਨੂੰ ਤੁਸੀਂ ਉਹਨੂੰ ਚੇਂਜ ਕਰ ਦਿੰਦੇ ਹੋ, ਕੋਈ ਹੋਰ ਕੰਪਨੀ ਦਾ ਲਿਆਉਂਦੇ ਹੋ, ਜਦ ਨੂੰ ਉਹਨੇ ਅਸਰ ਕਰਨਾ, ਉਹ ਤੋਂ ਬਾਅਦ ਐ ਨਹੀਂ ਪਤਾ ਤੁਹਾਨੂੰ ਕੋਈ ਹੋਰ ਕਹਿ ਦੇਵੇ, ਤੁਸੀਂ ਉਹ ਮਿੰਨੀ ਮਿਕਸਚਰ ਪਾਉਣ ਲੱਗ ਜਾਓ। ਇੱਦਾਂ ਕਦੇ ਵੀ ਨਾ ਕਰਿਆ ਕਰੋ, ਸਿਰਫ ਇੱਕ ਮਿੰਨੀ ਮਿਕਸਚਰ ਪਾਇਆ ਕਰੋ। ਉਹਨੂੰ ਘੱਟੋ ਘੱਟ ਤਿੰਨ ਚਾਰ ਮਹੀਨੇ ਉਹਨੂੰ ਯੂਜ ਕਰਕੇ ਦੇਖੋ ਵੀ ਉਹਦਾ ਰਿਜ਼ਲਟ ਆਉਂਦਾ ਜਾਂ ਨਾ ਆਉਂਦਾ, ਫਿਰ ਤੁਸੀਂ ਨਵਾਂ ਪਾਇਆ ਕਰੋ। ਜੇ ਕਿਸੇ ਦਾ ਡੰਗਰ ਵਾਰ-ਵਾਰ ਹੀ ਰਿਪੀਟ 'ਤੇ ਆ ਰਿਹਾ, ਠੀਕ ਹੈ ਜੀ, ਤਾਂ ਇੱਕ ਮਿੰਨੀ ਮਿਕਸਚਰ ਇਹਨਾਂ ਵਾਸਤੇ ਸਪੈਸ਼ਲਿਸਟ ਹੈ, ਵਰਧਮਾਨ ਤੇ ਪੂਰਕ। ਵਰਧਮਾਨ ਤੇ ਪੂਰਕ ਉਹ ਪਾਊਡਰ ਦੇ ਨਾਲ ਇੱਕ ਪਾਊਚ ਮਿਲਦਾ, ਉਹਦੇ ਵਿੱਚ ਛੋਟੇ ਛੋਟੀਆਂ ਜਿਹੀਆਂ ਗੋਲੀਆਂ ਜਿਹੀਆਂ ਵਾਂਗੂ ਹੁੰਦਾ, ਉਹਨੂੰ ਰਲਾ ਕੇ ਪਾਊਡਰ ਦੇ ਵਿੱਚ ਤੁਸੀਂ ਪਾਇਆ ਕਰੋ। ਜੇ ਕਿਸੇ ਦਾ ਡੰਗਰ ਰਿਪੀਟ 'ਤੇ ਹੈ ਜਾਂ ਹੀਟ 'ਤੇ ਆਉਂਦਾ ਨਹੀਂ, ਤਾਂ ਤੁਸੀਂ ਉਹ ਮਿੰਨੀ ਮਿਕਸਚਰ ਜ਼ਰੂਰ ਪਾ ਕੇ ਦੇਖੋ ਜੀ, ਉਹਦਾ ਰਿਜ਼ਲਟ ਬਹੁਤ ਵਧੀਆ। ਉਹ ਅਸੀਂ ਉਹੀ ਹਮੇਸ਼ਾ ਯੂਜ ਕਰਦੇ ਹਾਂ ਜੀ, ਆਪਾਂ ਨੂੰ ਕਦੇ ਵੀ ਇਹ ਚੀਜ਼ 'ਚ ਦਿੱਕਤ ਨਹੀਂ ਆਉਂਦੀ। ਤਾਂ ਹੀ ਆਪਾਂ ਵਰਧਮਾਨ ਤੇ ਪੂਰਕ ਹੀ ਪਾਉਂਦੇ ਹਾਂ, ਕਿਉਂਕਿ ਆਪਾਂ ਨੂੰ ਉਹਦਾ ਰਿਜ਼ਲਟ ਵਧੀਆ ਲੱਗਦਾ, ਆਪਾਂ ਇਸ ਕਰਕੇ ਉਹਨੂੰ ਹੀ ਯੂਜ ਕਰਦੇ ਹਾਂ, ਆਪਾਂ ਕੋਈ ਹੋਰ ਯੂਜ ਨਹੀਂ ਕਰਦੇ। ਵਰਧਮਾਨ ਤੇ ਪੂਰਕ ਹੀ ਆਪਾਂ ਇਹੀ ਪਾਉਂਦੇ ਹਾਂ। ਅੱਗੇ ਕਾਰਨ ਕੀ ਹੁੰਦਾ, ਡੰਗਰ ਤਾਂ ਬਾਹਰ ਚੁਗਦੇ ਤੀ, ਹੁਣ ਆਪਾਂ ਜਿਹੜਾ ਇਹਨਾਂ ਨੂੰ ਜਿਵੇਂ ਹੁਣ ਵੱਧ ਤਾਂ ਆਪਾਂ ਸੁਣਦੇ ਹਾਂ ਵੀ ਆਪਾਂ ਨੇ ਸਾਈਲੇਜ ਪਾ ਲਿਆ, ਹੁਣ ਆਪਾਂ ਨੀਰਾ ਨਹੀਂ ਬੀਜਦੇ, ਵੀ ਸਾਈਲੇਜ ਪਾ ਲਿਆ ਹੁਣ ਆਪਾਂ ਨੀਰਾ ਨਹੀਂ ਬੀਜਦੇ ਹੈਗੇ, ਕਿਹੜਾ ਵੱਢਿਆ ਕਰੂਗਾ, ਫਿਰ ਟੋਕਾ ਕਰੂ, ਫਿਰ ਇਹਨਾਂ ਨੂੰ ਪਾਊਗਾ, ਵੀ ਸਾਈਲੇਜ ਪੱਟ ਕੇ ਲਿਆਵਾਂਗੇ, ਤੂੜੀ 'ਚ ਰਲਾ ਕੇ ਪਾ ਦਿਉ। ਨਹੀਂ ਜੀ, ਇਹ ਵੀ ਬਹੁਤ ਜ਼ਰੂਰੀ ਹੈ, ਕਿਉਂਕਿ ਇਹਨਾਂ ਨੂੰ ਵੀ ਨੀਰਾ ਚਾਰਾ ਪਾਉਣਾ ਬਹੁਤ ਜ਼ਰੂਰੀ ਹੈ। ਜਿਵੇਂ ਆਪਾਂ ਨੂੰ ਕੋਈ ਵੀ ਆਪਾਂ ਇੱਕੋ ਚੀਜ਼ ਖਾਈ ਜਾਂਦੇ ਹਾਂ ਤਾਂ ਆਪਣਾ ਵੀ ਉਹ ਤੋਂ ਜੀਅ ਅੱਕ ਜਾਂਦਾ, ਐਂ ਇਹਨਾਂ ਦਾ ਸਾਈਲੇਜ ਤੋਂ ਵੀ ਅੱਕ ਜਾਂਦਾ। ਚਲੋ ਬੜੇ ਫਾਰਮਾਂ ਵਾਲਿਆਂ ਦਾ ਤਾਂ ਐਂ ਹੁੰਦਾ, ਉਹਨਾਂ ਦੇ ਡੰਗਰ ਬਹੁਤ ਜ਼ਿਆਦਾ ਹੁੰਦੇ ਨੇ, ਸੌ ਸੌ ਡੰਗਰ ਵੀ ਹੁੰਦਾ ਉਹਨਾਂ ਦਾ, ਉਹਨਾਂ ਨੂੰ ਤਾਂ ਵੱਢਣਾ ਵੀ ਔਖਾ ਲੱਗਦਾ। ਪਰ ਵਿੱਚ ਫਾਰਮ ਵਾਲੇ ਇੰਆਂ ਜਿਹੇ ਨੇ ਜੇ ਜਿਹੜਾ ਨੀਰਾ ਜ਼ਰੂਰ ਬੀਜਦੇ ਨੇ, ਚਾਹੇ ਉਹ ਬੰਦਾ ਰੱਖਣ ਵਢਾਉਣ ਵਾਸਤੇ।
ਮੈਨੇ ਦੇਖਿਆ ਇੱਕ ਫਾਰਮ ਹੈਗਾ ਸਾਡੇ ਕੰਨੀ ਜੀ, ਉਹ ਨੀਰਾ ਜ਼ਰੂਰ ਪਾਉਂਦੇ ਨੇ ਡੰਗਰਾਂ ਨੂੰ। ਉਹ ਮਸ਼ੀਨ ਲਿਆਂਦੀ ਹੋਈ ਆ ਉਹਨਾਂ ਦੀ, ਉਹ ਮਸ਼ੀਨ ਨਾਲ ਨੀਰਾ ਵੱਢਦੇ ਨੇ। ਉਹ ਨੀਰਾ ਜ਼ਰੂਰ ਪਾਉਂਦੇ ਨੇ, ਗਰਮੀਆਂ 'ਚ ਗਰਮੀਆਂ ਵਾਲਾ, ਸਿਆਲ 'ਚ ਸਿਆਲ ਵਾਲਾ। ਨੀਰਾ ਉਹਨਾਂ ਦੇ ਬੀਜਿਆ ਹੁੰਦਾ, ਉਹ ਇਕੱਲਾ ਸਾਈਲੇਜ ਨਹੀਂ ਪਾਉਂਦੇ। ਠੀਕ ਹੈ ਜੀ, ਆਪਾਂ ਨੂੰ ਵੀ ਇਹ ਜ਼ਰੂਰ ਧਿਆਨ ਰੱਖਣਾ ਚਾਹੀਦਾ ਕਿ ਆਪਾਂ ਇਹਨਾਂ ਨੂੰ ਜ਼ਰੂਰ ਨੀਰਾ ਪਾਇਆ ਕਰੇ। ਭਾਈ ਸਾਈਲੇਜ ਵੀ ਆਪਦਾ ਕੰਮ ਕਰਦਾ ਅਤੇ ਨੀਰਾ ਆਪਦਾ, ਇਹਨਾਂ ਨੂੰ ਵੀ ਬਦਲਵਾਂ ਖਾਣਾ ਮਿਲਦਾ ਰਹਿੰਦਾ। ਸਾਈਲੇਜ ਦੇ ਵਿੱਚ ਥੋੜ੍ਹਾ ਬੀਜ ਲੈਂਦੇ ਹਾਂ ਆਪਾਂ, ਚਲੋ ਇਹਨਾਂ ਨੂੰ ਵਿਚਰ ਲਾ ਕੇ ਸਾਈਲੇਜ ਦੇ ਪਾਉਂਦੇ ਹਾਂ। ਆਪਣੇ ਵੀ ਹੁਣ ਬਰਸੀਨ ਤਾਂ ਬੀਜਿਆ ਹੋਇਆ, ਬਸ ਉਹਨੂੰ ਹੁਣ ਵਾਢਾ ਲਾ ਕੇ ਆਪਾਂ ਵੀ ਜਿਵੇਂ ਸਾਈਲੇਜ ਦੇ ਵਿੱਚ ਉਹਨੂੰ ਰਲਾ ਕੇ ਜ਼ਰੂਰ ਪਾਇਆ ਕਰਾਂਗੇ ਜੀ। ਤੁਸੀਂ ਵੀ ਜ਼ਰੂਰ ਪਾਇਆ ਕਰੋ ਇਹਨਾਂ ਨੂੰ, ਘਾਟਾਂ ਨੇ ਜਿਹੜੀਆਂ ਉਹ ਪੂਰੀਆਂ ਹੁੰਦੀਆਂ ਨੇ, ਨਾਲੇ ਦੁੱਧ ਵੱਧਦਾ ਜੀ। ਜਦ ਸਾਈਲੇਜ ਦੇ ਵਿੱਚ ਆਪਾਂ ਨੀਰਾ ਪਾਉਂਦੇ ਹਾਂ ਤਾਂ ਦੁੱਧ ਵੀ ਆਟੋਮੈਟਿਕ ਵੱਧਦਾ। ਦੁੱਧ ਦਾ ਤਾਂ ਫਰਕ ਪੈਣਾ ਹੀ ਆ ਜਦੋਂ ਨੀਰਾ ਪੈਣ ਲੱਗ ਗਿਆ। ਉਹ 'ਚ ਕਿੰਨਾ ਪ੍ਰਕਾਰ ਦੀਆਂ ਆਪਾਂ ਹੁਣ ਬਰਸੀਨ 'ਚ ਚੀਜ਼ਾਂ ਪਾਈਆਂ ਹੋਈਆਂ ਨੇ, ਮੇਥੇ, ਹਾਲੋਂ, ਤਾਰਾ ਮੀਰਾ, ਕਿੰਨਾ ਕੁਛ ਪਿਆ ਹੋਇਆ ਉਹ 'ਚ। ਉਹਨੇ ਕੰਮ ਤਾਂ ਆਪੇ ਹੀ ਕਰਨਾ। ਠੀਕ ਹੈ ਜੀ, thank you. Mini mixture ਜ਼ਰੂਰ ਪਾਇਓ ਅਤੇ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਅਤੇ ਸ਼ੇਅਰ, ਲਾਈਕ, ਕਮੈਂਟ ਵੱਧ ਤੋਂ ਵੱਧ ਕਰਿਆ ਕਰੋ ਜੀ। ਵੀਡੀਓ ਨੂੰ ਜ਼ਰੂਰ ਦੇਖਿਆ ਕਰੋ ਅਤੇ ਗਾਹਾਂ ਵੀ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਜੋ ਕਿਸੇ ਨੂੰ ਨਹੀਂ ਪਤਾ ਹੁੰਦਾ ਉਹਨਾਂ ਨੂੰ ਵੀ ਪਤਾ ਲੱਗ ਜਾਂਦਾ ਜੀ। Thank you ਜੀ।